ਹਾਂਜੀ, ਕਿਵੇਂ ਹੋ? ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ JATT JUGADI ਦੇ ਉੱਤੇ ਤੇ ਮੈਂ ਤੁਹਾਡਾ ਆਪਣਾ ਕਰਮ, ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਫਰੇਟਲਾਇਨਰ ਵਾਲੇ ਭਰਾਵਾਂ ਵਾਸਤੇ। ਹਾਂਜੀ, ਫਰੇਟਲਾਇਨਰ ਦੀ ਇੱਕ ਪ੍ਰੋਬਲਮ ਆ ਜਿਹੜੀ ਬਹੁਤ ਸਾਰੇ ਭਰਾਵਾਂ ਨੇ ਫੇਸ ਕੀਤੀ ਹੋਣੀ ਆ, ਉਹ ਹੈਗੀ ਹੈ ਜੀ ਇਹਦੀ ਕਿਲ ਸਵਿਚ। ਚਲੋ ਤੁਹਾਨੂੰ ਦੱਸੀਏ ਕਿਹੜੇ ਕਿਹੜੇ ਕੰਪੋਨੈਂਟ ਹੁੰਦੇ ਆ ਇਹਦੇ ਨਾਲ ਰਿਲੇਟਡ। ਹਾਂਜੀ, ਕਿਲ ਸਵਿੱਚਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਐਦਾਂ ਦੀ, ਐਦਾਂ ਦੀ ਤੇ ਐਦਾਂ ਦੀ, ਤੇ ਜਿਹੜੇ ਫਰੇਟਲਾਇਨਰ ਵਾਲੇ ਆ ਇਹਨਾਂ ਨੇ ਵਰਤੀ ਆ ਸਭ ਤੋਂ ਵੱਖਰੀ ਤਰ੍ਹਾਂ ਦੀ। ਇਹਨਾਂ ਦੀ ਕਿਲ ਸਵਿੱਚ ਦੇ ਵਿੱਚ ਦੋ ਕੰਪੋਨੈਂਟ ਹੁੰਦੇ ਆ। ਇੱਕ ਤਾਂ ਹੁੰਦੀ ਆ ਕਿਲ ਸਵਿੱਚ, ਜਿਹੜੀ ਤੁਹਾਨੂੰ ਪਤਾ ਕਿ ਡਰਾਈਵਰ ਸੀਟ ਦੇ ਲੈਫਟ ਸਾਈਡ ਲੱਗੀ ਹੁੰਦੀ ਹੈ ਥੱਲੇਲੇ ਪਾਸੇ, ਤੇ ਇੱਕ ਹੁੰਦਾ ਜੀ P N D box. P N D box ਜਿਹੜੇ ਪੁਰਾਣੇ ਟਰੱਕ ਆ ਉਹਨਾਂ ਵਿੱਚ ਐਦਾਂ ਦਾ ਆਉਂਦਾ ਵਾ, ਤੇ ਜਿਹੜੇ ਨਵੇਂ ਟਰੱਕ ਆ ਉਹਨਾਂ ਦੇ ਵਿੱਚ ਪੀ ਐਨ ਡੀ ਬਾਕਸ ਹੁੰਦਾ ਰੈੱਡ ਕਲਰ ਦਾ, ਤੁਹਾਡੇ ਲੈਫਟ ਸਾਈਡ ਲੱਗਿਆ ਹੁੰਦਾ ਪੈਸੇਂਜਰ ਸਾਈਡ ਦੇ ਮੂਹਰੇ। ਉਹ ਮੈਂ ਤੁਹਾਨੂੰ ਦਿਖਾਉਣਾ ਕਿੱਦਾਂ ਦਾ ਹੁੰਦਾ। ਇਹਨੂੰ ਕਹਿੰਦੇ ਜੀ P N D box, aux power distribution centre ਇਹ ਲੱਗਿਆ ਹੁੰਦਾ। ਇਹ ਜਿਹੜਾ ਵਾ ਇਹ ਇੱਕ ਤਰ੍ਹਾਂ ਦਾ ਕਿਲ ਸਵਿੱਚ ਦਾ ਹੀ ਕੰਪੋਨੈਂਟ ਆ। ਇਹਦੇ ਵਿੱਚ ਇੱਕ ਸੋਲੀਨੋਇਡ ਲੱਗੀ ਹੁੰਦੀ ਹੈ, ਜਿਹੜੀ ਜਦੋਂ ਤੁਸੀਂ ਕਿਲ ਸਵਿੱਚ ਨੂੰ ਔਨ ਕਰਦੇ ਆ ਉਧਰਲੇ ਪਾਸੋਂ ਤਾਂ ਉਹ ਸੋਲੀਨੋਇਡ ਆ ਜਿਹੜੀ ਇੰਗੇਜ ਹੁੰਦੀ ਹੈ, ਜਿਹਦੇ ਕਰਕੇ ਕਰੰਟ ਫਲੋ ਕਰਦਾ ਵਾ, ਜਿਹਦੇ ਨਾਲ ਸਾਰੇ ਟਰੱਕ ਦੇ ਵਿੱਚ ਜਿਹੜੀ ਪਾਵਰ ਡਿਸਟ੍ਰੀਬਿਊਟ ਕੀਤੀ ਜਾਂਦੀ ਆ। ਸੋ ਇੱਕ ਹੁੰਦੀ ਆ ਮੇਨ ਵਾਇਰ, ਉਹਦੇ ਵਿੱਚ ਆਉਂਦੀ ਇਦਾਂ ਦੀ ਰੈੱਡ ਵਾਇਰ ਹੁੰਦੀ ਆ, ਤੇ ਬਾਕੀ ਦੀਆਂ ਉਹਦੇ ਵਿੱਚੋਂ ਤਿੰਨ ਚਾਰ ਵਾਇਰਾਂ ਨਿਕਲਦੀਆਂ ਹੁੰਦੀਆਂ ਛੋਟੀਆਂ ਛੋਟੀਆਂ, ਜਿਹੜੀਆਂ ਕਿ ਤੁਹਾਡੇ E C M ਜਾਂ ਫਿਰ ਡੈਫ ਦੇ ਸਿਸਟਮ ਦੇ ਵਿੱਚ ਜਾਂਦੀਆਂ, ਜਾਂ ਫਿਰ ਇੰਜਨ ਦੇ ਕੰਪੋਨੈਂਟਾਂ ਨੂੰ ਜਾ ਕੇ ਉਹ ਜਿਹੜੀਆਂ ਵਾ ਪਾਵਰ ਦਿੰਦੀਆਂ ਵਾ। ਕਿੱਦਾਂ ਚੈੱਕ ਕਰਨਾ ਕਿ ਕਿਲ ਸਵਿੱਚ ਕੰਮ ਨਹੀਂ ਕਰਦੀ ਪਈ ਆ? ਕਿਲ ਸਵਿੱਚ ਦੇ ਉੱਤੇ ਇੱਕ ਐਲ ਈ ਡੀ ਲੱਗੀ ਹੁੰਦੀ ਆ, ਠੀਕ ਆ। ਕਿਲ ਸਵਿੱਚ ਉੱਤੇ ਜਿਹੜੀ ਐਲ ਈ ਡੀ ਲੱਗੀ ਹੁੰਦੀ ਆ, ਉਹ ਤੁਹਾਨੂੰ ਇਹੀ ਇੰਡੀਕੇਟਰ ਦੇਣ ਨੂੰ ਲੱਗੀ ਹੁੰਦੀ ਆ ਕਿ ਵੀ ਕਿਲ ਸਵਿੱਚ ਪ੍ਰੋਪਰਲੀ ਕੰਮ ਕਰ ਰਹੀ ਆ ਜਾਂ ਇਹ ਖਰਾਬ ਆ। ਜੇ ਉਹਦੇ ਉੱਤੇ ਲਾਈਟ ਜਿਹੜੀ ਲੱਗੀ ਆ ਉਹ ਬਲਿੰਕ ਕਰ ਰਹੀ ਆ, ਰੈੱਡ ਲਾਈਟ ਜਿਹੜਾ ਇੰਡੀਕੇਟਰ ਲੱਗਿਆ ਹੁੰਦਾ ਉਹ ਤੁਹਾਡਾ ਬਲਿੰਕ ਕਰੀ ਜਾ ਰਿਹਾ ਵਾ, it means ਕਿ ਸਮਥਿੰਗ ਰੋਂਗ ਆ, ਤੁਹਾਡੀ ਕਿਲ ਸਵਿੱਚ ਦੇ ਸਾਰੀ ਫੰਕਸ਼ਨਲ ਜਿਹੜੀ ਆ ਉਹ ਪ੍ਰੋਪਰ ਨਹੀਂ ਕਰ ਰਹੀ ਹੈਗੀ, ਠੀਕ ਆ। ਉਦੋਂ ਬਾਅਦ ਤੁਸੀਂ ਕੀ ਚੈੱਕ ਕਰਨਾ ਕਿ ਕਿਲ ਸਵਿੱਚ ਦੇ ਵਿੱਚ ਪਾਵਰ ਆਈ ਆ। ਜਦੋਂ ਤੁਸੀਂ ਔਨ ਕੀਤਾ ਉਹਨੂੰ, ਕਿਲ ਸਵਿੱਚ ਆ ਜਿਹੜੀ ਉਹਦੇ ਵਿੱਚ ਜਿਹੜੀ ਰੈੱਡ ਜਿਹੜੀ ਲਾਈਟ ਆ ਉਹ ਪ੍ਰੋਪਰਲੀ ਜਗ ਰਹੀ ਆ ਕਿ ਉੱਥੇ ਕੋਈ ਪਾਵਰ ਨਹੀਂ ਹੈਗੀ। ਜੇ ਉੱਥੇ ਕੋਈ ਪਾਵਰ ਨਹੀਂ ਹੈਗੀ, ਦੋਨਾਂ ਵਿੱਚੋਂ ਇੱਕ ਕੰਪੋਨੈਂਟ ਆ ਜਿਹੜਾ ਉਹ ਖਰਾਬ ਹੋ ਸਕਦਾ, ਜਾਂ ਤਾਂ ਉਹ ਤੁਹਾਡੀ ਕਿਲ ਸਵਿੱਚ ਹੋ ਸਕਦੀ ਆ ਜਾਂ ਉਹ ਤੁਹਾਡਾ ਪੀ ਐਨ ਡੀ ਬਾਕਸ ਹੋ ਸਕਦਾ। ਪੀ ਐਨ ਡੀ ਬਾਕਸ ਦੀ ਜਿਹੜੀ ਸੋਲੀਨੋਇਡ ਆ ਉਹ ਬਹੁਤ ਨਾਰਮਲ ਆ, ਖਰਾਬ ਹੋ ਜਾਂਦੀ ਹੈ ਇਹਨਾਂ ਟਰੱਕਾਂ ਦੀ ਫॉर ਸ਼ੋਰ। ਜੀ ਟੀ ਏ ਦੇ ਵਿੱਚ ਜੇ ਤੁਸੀਂ ਕਦੇ ਵੀ ਕੋਈ ਸਰਵਿਸ ਕਾਲ ਕਰਨੀ ਆ ਜਾਂ ਕੋਈ ਇਲੈਕਟ੍ਰੀਕਲ ਦਾ ਕੰਮ ਕਰਾਉਣਾ, ਜਿਵੇਂ A B S ਹੋ ਗਿਆ, D P F ਹੋ ਗਿਆ ਜਾਂ ਇੰਜਨ ਦਾ ਕੋਈ ਵੀ ਡਾਇਗਨੋਸ ਕਰਾਉਣਾ, ਤੁਸੀਂ ਕਾਲ ਕਰ ਸਕਦੇ ਹੋ ਚਾਰ ਜ਼ੀਰੋ ਇੱਕ ਰੋਡ ਸਾਈਡ ਅਸਿਸਟੈਂਸ ਵਾਲਿਆਂ ਨੂੰ। ਹਾਂਜੀ, ਇਹ ਸਰਵਿਸ ਪ੍ਰੋਵਾਈਡ ਕਰਦੇ ਆ G T A ਦੇ ਵਿੱਚ ਚੌਵੀ ਬਟਾ ਸੱਤ। ਹਾਂਜੀ, ਅੱਜ ਦੇ ਲਈ ਲੈਂਦੇ ਹਾਂ ਇਜਾਜ਼ਤ, ਮਿਲਾਂਗੇ ਤੁਹਾਨੂੰ ਅਗਲੀ ਵਾਰੀ ਨਵੀਂ ਵੀਡੀਓ ਦੇ ਨਾਲ JATT JUGADI channel ਤੇ ਅਗਲੀ ਵਾਰੀ।